ਕੱਲ ਜਦੋਂ ਦੱਸਿਆ ਵੀ ਸਿੱਪੀ ਦੀ ਇੰਟਰਵਿਊ ਕਰਨੀ, ਉਹ ਮੈਂ ਕਿਹਾ ਯਾਰ ਉਹ ਤੇ ਬੰਦਾ ਅੜਬ ਜਿਹਾ ਬੜਾ, ਉਹਦੇ ਨਾਲ ਕਿਹੜੇ ਹਿਸਾਬ ਨਾਲ ਗੱਲ ਕਰਾਂਗੇ, ਐ ਕਿਤੇ ਕੋਈ ਪੰਗਾ ਹੀ ਨਾ ਪਾ ਲਈਏ।
ਹੂੰ। <laughs>
ਪਰ ਅੱਜ ਹੁਣ ਮਿਲਿਆ, ਮੈਨੂੰ ਲੱਗਦਾ ਵੀ ਉਹ ਸਿੱਪੀ ਜਿਹੜਾ ਦਿਖਾਇਆ ਜਾਂਦਾ ਉਹ ਤਾਂ ਹੈ ਹੀ ਨਹੀਂ।
ਮੈਂ ਉਹ ਉਹ ਗੱਲ ਮੈਂ ਇਸ ਚੀਜ਼ ਨੂੰ ਬੜਾ ਸਫਰ ਕੀਤਾ ਕਿ ਮੈਨੂੰ ਐਵੇਂ ਹੋਰ ਹੀ ਬਣਾ ਕੇ ਪੇਸ਼ ਕਰ, ਮਤਲਬ ਮੈਨੂੰ ਲੋਕ ਬਿਨਾਂ ਗੱਲੋਂ ਗਲਤ ਸਮਝੀ ਜਾਂਦੇ ਸੀਗੇ ਕਿਉਂਕਿ ਮੈਂ ਇੰਟਰਵਿਊ ਨਹੀਂ ਕਰਦਾ ਸੀਗਾ।
ਅੱਛਾ।
ਮੈਂ ਹੁਣ ਕਰਨੇ ਸ਼ੁਰੂ ਕੀਤੇ ਨੇ
ਹੂੰ। ਐ ਵੀ ਹੋ ਜਾਂਦਾ ਨਾ ਵੀ ਹੁਣ ਜਿਹੜਾ ਟੀਜ਼ਰ ਆਇਆ Gangland ਦਾ, ਉਹਦੇ ਵਿੱਚ ਤਾਂ ਐ ਪੂਰਾ,
ਆ ਉਹਨੂੰ ਦੇਖ ਕੇ। ਹਾਂ, ਉਹ Gangland ਅਸਲ 'ਚ ਮੇਰੀਆਂ ਲੁੱਕਸ ਐਗਰੈਸਿਵ ਨੇ ਬਾਈ, ਜਿਹੜੀਆਂ ਹਨਾ ਮੇਰੀ ਲੁੱਕ ਹੈ ਉਹਦੇ ਤੋਂ ਉਹ ਅੰਦਾਜ਼ਾ ਲਾ ਲੈਂਦੇ ਨੇ ਕਿ ਬੰਦਾ ਅੜਬ ਲੱਗਦਾ, ਕਲੇਸ਼ੀ ਲੱਗਦਾ,
ਹਾਂ, ਉਹਦੇ ਵਿੱਚ ਪੂਰਾ ਐਨ ਕਲੇਸ਼ੀ ਵਾਲਾ ਕੰਮ ਹੈ। ਉਹਦੇ 'ਚ ਤੁਹਾਡੀ ਆਵਾਜ਼ ਵੀ ਬੜੀ ਜ਼ਬਰਦਸਤ ਹੈ।
ਪੂਰਾ ਕਲੇਸ਼ੀ ਵਾਲਾ ਕੰਮ ਹੈ। ਜੀ
ਜਿਹੜਾ ਟੀਜ਼ਰ ਆਇਆ ਉਹਦੇ 'ਚ ਤੁਹਾਡੇ ਵੀਓ ਜਿਹੜਾ ਤੁਸੀਂ ਕੀਤਾ ਹੈ ਵੌਇਸ ਓਵਰ, ਤੇ ਉਹਦੇ ਵਿੱਚ ਜਿਹੜੀ ਲੁੱਕ ਆਈ ਆ ਜਾਂ ਬਾਕੀ ਧੀਰਜ ਹੋਣਾ ਦੀ ਆ ਜਾਂ ਵੱਡੇ ਗਰੇਵਾਲ ਦੀ ਆ, ਉਹ ਬੜੀ ਸ਼ਾਨਦਾਰ ਲੁੱਕ ਉਹਦੇ ਵਿੱਚ ਲੱਗੀ ਹੈ।
ਜੀ ਜੀ ਹਾਂਜੀ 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 ਬਾਈ। ਪੁਸ਼ਪਾ ਲਾ ਲਓ ਜਾਂ ਹੋਰ ਫਿਲਮਾਂ ਲਾ ਲਓ, ਉਹਦੇ 'ਚ ਵੀ ਨੈਗੇਟਿਵ ਹੀਰੋ ਨਹੀਂ ਹੁੰਦੇ ਵੀ, ਮਤਲਬ ਕਲੇਸ਼ੀ ਹੀਰੋ ਹਨਾ, ਵੀ ਪੁੱਠੇ ਦੋ ਨੰਬਰ ਤੇ ਕੰਮ ਕਰਨ ਵਾਲੇ ਹਨਾ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਉਹ ਕਿਰਦਾਰ ਵੀ ਤੂੰ ਕਰੇਂਗਾ। ਮੈਂ ਜਦੋਂ ਸਟੋਰੀ ਸੁਣੀ, ਮੈਂ ਕਿਹਾ ਸਟੋਰੀ ਸੁਣਦੇ ਆ ਮੈਂ ਇੱਕ ਵਾਰੀ ਆ ਕੇ, ਜੇ ਤੂੰ ਯਾਰ ਕਹਿ ਰਿਹਾ ਮੇਰਾ ਭਾਈ ਤੇ ਕੁਛ ਚੰਗਾ ਹੀ ਹੋਊਗਾ ਨਾ।
ਹੂੰ
ਤੇ ਜਦੋਂ ਮੈਂ ਸੁਣਿਆ ਮੈਨੂੰ ਬੜਾ ਚੰਗਾ ਲੱਗਾ, ਵੀ ਮੈਨੂੰ ਵੀ ਲੱਗਾ ਕਿ ਯਾਰ ਵੀ ਮੈਂ ਕਰਕੇ ਤਾਂ ਦੇਖਾਂ ਵੀ ਮੈਂ
ਕਿਤੇ ਐ ਤਾਂ ਨਹੀਂ ਆਇਆ ਕਿ ਯਾਰ ਕਿਤੇ ਮੈਂ ਤਾਂ ਆਪਣੀ ਇਮੇਜ ਨੂੰ ਸੁਧਾਰਨ ਤੇ ਲੱਗਾ, ਤੂੰ ਹੋਰ ਨਾ ਕਿਤੇ ਵਿਗਾੜ ਦੀ। ਤੁਹਾਡੇ ਵੀ ਜ਼ਿੰਦਗੀ 'ਚ ਤਬਦੀਲੀ ਆਈ, ਚੇਂਜ ਆਇਆ ਕੁਛ ਇਹਨਾਂ ਤੇ?
ਬਹੁਤ ਜ਼ਿਆਦਾ ਬਾਈ। ਮੈਂ ਮੈਂ ਤੁਸੀਂ ਤੁਸੀਂ ਕੀ ਮੈਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋਵੋਗੇ, ਮੇਰੀ ਆਡੀਅੰਸ ਦੇਖ ਰਹੇ ਹੋਊ, ਮੇਰੇ 'ਚ ਬਹੁਤ ਜ਼ਿਆਦਾ ਇੱਕ ਪੋਲਾਈਟਨੈਸ ਆਈ ਹੈ, ਮੇਰੀ ਲਾਈਫ ਦੇ ਵਿੱਚ ਇੱਕ ਬਹੁਤ ਜ਼ਿਆਦਾ ਠਹਿਰਾਅ ਆਇਆ ਜਿਹੜਾ ਪਹਿਲਾਂ ਹੈ ਨਹੀਂ ਸੀਗਾ।
ਮੈਨੂੰ
ਮੇਰੀਆਂ ਮੇਰੀਆਂ ਕੰਟਰੋਵਰਸੀਸ ਨਹੀਂ ਸੀ ਮੁੱਕਦੀਆਂ, ਆਪਣੇ ਆਪ ਹੀ ਮੁੱਕ ਚੱਲੀਆਂ। ਮਤਲਬ ਮੈਨੂੰ ਲੋਕ ਬਿਨਾਂ ਗੱਲੋਂ ਗਲਤ ਸਮਝੀ ਜਾਂਦੇ ਸੀਗੇ ਕਿਉਂਕਿ ਮੈਂ ਇੰਟਰਵਿਊ ਨਹੀਂ ਕਰਦਾ ਸੀਗਾ।
ਅੱਛਾ।
ਮੈਂ ਹੁਣ ਕਰਨੇ ਸ਼ੁਰੂ ਕੀਤੇ ਨੇ, ਆ ਮੇਰਾ ਤੀਜਾ ਚੌਥਾ ਇੰਟਰਵਿਊ ਆ।
ਹੂੰ। ਮੈਨੂੰ ਕੱਲ ਜਦੋਂ ਦੱਸਿਆ ਵੀ ਸਿੱਪੀ ਦੀ ਇੰਟਰਵਿਊ ਕਰਨੀ, ਉਹ ਮੈਂ ਕਿਹਾ ਯਾਰ ਉਹ ਤੇ ਬੰਦਾ ਅੜਬ ਜਿਹਾ ਬੜਾ, ਉਹਦੇ ਨਾਲ ਕਿਹੜੇ ਹਿਸਾਬ ਨਾਲ ਗੱਲ ਕਰਾਂਗੇ, ਐ ਕਿਤੇ ਕੋਈ ਪੰਗਾ ਹੀ ਨਾ ਪਾ ਲਈਏ।
ਹੂੰ। <laughs>
ਪਰ ਅੱਜ ਹੁਣ ਮਿਲਿਆ, ਮੈਨੂੰ ਲੱਗਦਾ ਵੀ ਉਹ ਸਿੱਪੀ ਜਿਹੜਾ ਦਿਖਾਇਆ ਜਾਂਦਾ ਉਹ ਤਾਂ ਹੈ ਹੀ ਨਹੀਂ।
ਮੈਂ ਉਹ ਉਹ ਗਲਤ ਆ ਬਾਈ, ਉਹ ਐਵੇਂ ਮੈਂ ਉਹੀ ਤਾਂ ਕਹਿੰਦਾ ਨਾ, ਮੈਂ ਮੈਂ ਇਸ ਚੀਜ਼ ਨੂੰ ਬੜਾ ਸਫਰ ਕੀਤਾ ਕਿ ਮੈਨੂੰ ਐਵੇਂ ਹੋਰ ਹੀ ਬਣਾ ਕੇ ਪੇਸ਼ ਕਰਤਾ। ਮੈਂ ਤਾਂ ਹੁਣ ਇੰਟਰਵਿਊ ਕਰਨ ਲੱਗ ਗਿਆ ਯਾਰ, ਬੰਦੇ ਦਾ ਪਤਾ ਤਾਂ ਹੁਣ ਕੀ ਆ ਵੀ ਹੁਣ ਮੈਂ ਇੰਨੇ ਅਸੀਂ ਸ਼ੋਅ ਲਾਉਂਦੇ ਆ ਨਾ ਬਾਈ, ਬਾਬੇ ਦੀ ਕਿਰਪਾ ਨਾਲ ਸਤਾਰਾਂ ਅਠਾਰਾਂ ਸਾਲ ਹੋ ਗਏ ਦੱਬ ਕੇ ਖਾੜੇ ਲਾਉਂਦੇ ਆ ਯਾਰ, ਅਸੀਂ ਤਾਂ ਕਦੇ ਵੀ ਲੜ ਕੇ ਵੀ ਨਹੀਂ ਆਏ।
ਹੂੰ ਹੂੰ
ਜੇ ਮੈਂ ਇੰਨੇ ਮਾੜੇ ਸੁਭਾਅ ਦਾ ਹੋਵਾਂ ਤਾਂ ਅਸੀਂ ਤਾਂ ਸਿਆਪਾ ਪਾਈ ਰੱਖੀਏ। ਮੇਰਾ ਅੱਜ ਤੱਕ ਕਿਸੇ ਸ਼ੋਅ 'ਤੇ ਐਡਾ ਕੋਈ ਕੀ ਹੋਣਾ, ਕਿਤੇ ਇੱਕ ਦੋ ਸ਼ੋਆਂ 'ਤੇ ਕਿਤੇ ਹੋ ਗਈ ਬਈ ਅਠਾਰਾਂ ਸਾਲ ਦਾ ਕਰੀਅਰ ਵੀ ਕਾਫੀ ਸਾਲ ਹੋ ਜਾਂਦੇ ਅਠਾਰਾਂ ਤੇ, ਪਰ ਐਂ ਨਹੀਂ ਹੋਇਆ ਕਿ ਮਤਲਬ ਵੀ ਮੈਂ ਅਸੀਂ ਕੋਈ ਕਲੇਸ਼ ਕਰਦੇ ਤੁਰੇ ਫਿਰਦੇ ਹਾਂ।
ਹਾਂ, ਐ ਵੀ ਹੋ ਜਾਂਦਾ ਨਾ ਵੀ ਹੁਣ ਜਿਹੜਾ ਟੀਜ਼ਰ ਆਇਆ Gangland ਦਾ, ਉਹਦੇ ਵਿੱਚ ਤਾਂ ਐ ਪੂਰਾ,
ਆ ਉਹਨੂੰ ਦੇਖ ਕੇ। ਹਾਂ, ਉਹ Gangland ਅਸਲ 'ਚ ਮੇਰੀਆਂ ਲੁੱਕਸ ਐਗਰੈਸਿਵ ਨੇ ਬਾਈ, ਜਿਹੜੀਆਂ ਹਨਾ ਮੇਰੀ ਲੁੱਕ ਹੈ ਉਹਦੇ ਤੋਂ ਉਹ ਅੰਦਾਜ਼ਾ ਲਾ ਲੈਂਦੇ ਨੇ ਕਿ ਬੰਦਾ ਅੜਬ ਲੱਗਦਾ, ਕਲੇਸ਼ੀ ਲੱਗਦਾ,
ਹਾਂ, ਉਹਦੇ ਵਿੱਚ ਪੂਰਾ ਐਨ ਕਲੇਸ਼ੀ ਵਾਲਾ ਕੰਮ ਹੈ। ਉਹਦੇ 'ਚ ਤੁਹਾਡੀ ਆਵਾਜ਼ ਵੀ ਬੜੀ ਜ਼ਬਰਦਸਤ ਹੈ।
ਪੂਰਾ ਕਲੇਸ਼ੀ ਵਾਲਾ ਕੰਮ ਹੈ। ਜੀ
ਜਿਹੜਾ ਟੀਜ਼ਰ ਆਇਆ ਉਹਦੇ 'ਚ ਤੁਹਾਡੇ ਵੀਓ ਜਿਹੜਾ ਤੁਸੀਂ ਕੀਤਾ ਹੈ ਵੌਇਸ ਓਵਰ, ਤੇ ਉਹਦੇ ਵਿੱਚ ਜਿਹੜੀ ਲੁੱਕ ਆਈ ਆ ਜਾਂ ਬਾਕੀ ਧੀਰਜ ਹੋਣਾ ਦੀ ਆ ਜਾਂ ਵੱਡੇ ਗਰੇਵਾਲ ਦੀ ਆ, ਉਹ ਬੜੀ ਸ਼ਾਨਦਾਰ ਲੁੱਕ ਉਹਦੇ ਵਿੱਚ ਲੱਗੀ ਹੈ।
ਜੀ ਜੀ ਹਾਂਜੀ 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 ਬਾਈ,
ਇਹ ਫਿਰ ਉਹਨਾਂ ਨੇ ਤੁਹਾਨੂੰ ਆਖਿਆ ਵੀ ਇਹ ਲੱਗਦਾ ਅੜਬ ਜਿਹਾ, ਇਹਨੂੰ ਰੱਖੋ ਪਹਿਲਾਂ ਮੇਨ ਤੇ।
ਬਹੁਤ ਸੋਹਣੀ। ਬਿਲਕੁਲ। ਮੈਨੂੰ ਜਦੋਂ ਨਾ ਮੈਨੂੰ ਹੁਣ ਜਿਵੇਂ ਜਿਵੇਂ ਕੇਬੀ ਨੇ ਦੱਸਿਆ ਵੀ ਜਦੋਂ ਉਹਨਾਂ ਨੇ ਫਿਲਮ ਦੀ ਸਟੋਰੀ ਰੈਡੀ ਕੀਤੀ ਹੈ ਨਾ, ਜਦੋਂ ਸਟੋਰੀ ਉਹਨਾਂ ਨੇ ਬੈਠ ਕੇ ਤਿਆਰ ਹੋਈ ਆ ਸਟੋਰੀ, ਨਰੇਟ ਕਰਦੇ ਆ ਬੈਠ ਕੇ, ਡਾਇਰੈਕਟਰ ਨੇ ਨਰੇਟ ਕੀਤੀ ਆ, ਇਹਨਾਂ ਨੇ ਬੈਠ ਕੇ ਆਪ ਡਿਵੈਲਪ ਕੀਤੀ ਆ।
ਹੂੰ
ਔਰ ਉਹਨਾਂ ਦਾ ਮੈਨੂੰ ਇਹ ਕਹਿਣਾ ਸੀ ਯਾਰ ਵੀ ਸਭ ਤੋਂ ਪਹਿਲਾਂ ਬੰਦਾ ਸਾਡੇ ਦਿਮਾਗ 'ਚ ਸਿੱਪੀ ਤੂੰ ਆਇਆ ਵੀਰੇ, ਵੀ ਅਸੀਂ ਜਦੋਂ ਅਸੀਂ ਸਟੋਰੀ, ਪਰ ਕਹਿੰਦੇ ਸਾਨੂੰ ਇਹ ਸੀ ਵੀ ਇਹ 'ਚ ਨੈਗੇਟਿਵ ਹੀਰੋ ਦਾ ਕਿਰਦਾਰ ਹੈ, ਵੀ ਕੀ ਨੈਗੇਟਿਵ ਹੀਰੋ, ਜਿਵੇਂ ਉਹ ਸਾਊਥ ਵਾਲੀਆਂ ਫਿਲਮਾਂ 'ਚ ਹੁੰਦੇ ਨੇ, ਜਿਵੇਂ ਪੁਸ਼ਪਾ ਲਾ ਲਓ ਜਾਂ ਹੋਰ ਫਿਲਮਾਂ ਲਾ ਲਓ, ਉਹਦੇ 'ਚ ਵੀ ਨੈਗੇਟਿਵ ਹੀਰੋ ਨਹੀਂ ਹੁੰਦੇ, ਵੀ ਮਤਲਬ ਕਲੇਸ਼ੀ ਹੀਰੋ ਹਨਾ, ਵੀ ਪੁੱਠੇ ਦੋ ਨੰਬਰ ਤੇ ਕੰਮ ਕਰਨ ਵਾਲੇ ਹਨਾ।
ਹੈਗਾ ਹੀਰੋ ਪਰ ਹੈ ਨੈਗੇਟਿਵ। ਹਾਂ ਹਾਂ ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਉਹ ਕਿਰਦਾਰ ਵੀ ਤੂੰ ਕਰੇਂਗਾ। ਮੈਂ ਜਦੋਂ ਸਟੋਰੀ ਸੁਣੀ, ਮੈਂ ਕਿਹਾ ਯਾਰ ਸਟੋਰੀ ਸੁਣਦੇ ਆ ਮੈਂ ਇੱਕ ਵਾਰੀ ਆ ਕੇ, ਜੇ ਤੂੰ ਯਾਰ ਕਹਿ ਰਿਹਾ ਮੇਰਾ ਭਾਈ ਤੇ ਕੁਛ ਚੰਗਾ ਹੀ ਹੋਊਗਾ ਨਾ।
ਹੂੰ
ਤੇ ਜਦੋਂ ਮੈਂ ਸੁਣਿਆ ਮੈਨੂੰ ਬੜਾ ਚੰਗਾ ਲੱਗਾ, ਵੀ ਮੈਨੂੰ ਵੀ ਲੱਗਾ ਕਿ ਯਾਰ ਵੀ ਮੈਂ ਕਰਕੇ ਤਾਂ ਦੇਖਾਂ ਵੀ ਮੈਂ
ਕਿਤੇ ਐਂ ਤਾਂ ਨਹੀਂ ਆਇਆ ਕਿ ਯਾਰ ਕਿਤੇ ਮੈਂ ਤਾਂ ਆਪਣੀ ਇਮੇਜ ਨੂੰ ਸੁਧਾਰਨ ਤੇ ਲੱਗਾ, ਤੂੰ ਹੋਰ ਨਾ ਕਿਤੇ ਵਿਗਾੜ ਦੀ।
ਨਹੀਂ, ਮੈਂ ਤਾਂਹੀਓ ਇੰਟਰਵਿਊ ਕਰਨ ਲੱਗ ਗਿਆ, ਮੈਂ ਇੰਟਰਵਿਊ ਕਰਨ ਲੱਗ ਗਿਆ ਤਾਂਹੀਓ ਵੀ ਬੰਦੇ ਨੂੰ ਪਤਾ ਲੱਗ ਜਾਵੇ, ਕਿਉਂਕਿ ਦੱਸਣਾ ਹੀ ਪੈਂਦਾ ਬਾਈ ਯਾਰ, ਨਹੀਂ ਕੋਈ ਤੁਹਾਨੂੰ
ਅੱਛਾ, ਹਾਂ। ਉਹ ਮੈਂ ਤੁਹਾਡੀਆਂ ਪਹਿਲੀਆਂ ਇੰਟਰਵਿਊ ਸੁਣਦਾ ਪਿਆ ਸੀਗਾ, ਉਹਦੇ 'ਚ ਤੁਸੀਂ ਬੋਲਿਆ ਵੀ ਦੱਸਿਆ ਬਿਨਾਂ ਗੱਲ ਨਹੀਂ ਬਣਦੀ, ਅੱਜ ਕੱਲ੍ਹ ਢਿੱਡ ਫਰੋੜਨਾ ਪੈਂਦਾ।
ਹੂੰ ਨਹੀਂ ਬਣਦੀ, ਫੁਲਾਉਣਾ ਪੈਂਦਾ ਬਾਈ। ਮੈਂ ਦੇਖਦਾ ਰਹਿਣਾ ਬਾਈ, ਮੈਂ ਤਾਂ ਚੱਲ ਨਹੀਂ ਕਰਦਾ ਸੀ, ਮੈਂ ਦੇਖਦਾ ਹੁੰਦਾ ਸੀ ਵੀ ਜਦੋਂ ਵੀ ਕਿਸੇ ਪੋਲੀਟੀਸ਼ੀਅਨ ਦਾ ਕੋਈ ਰੌਲਾ ਪੈਂਦਾ ਸਪਸ਼ਟੀਕਰਨ ਦਿੰਦਾ ਹੈ।
ਹਾਂ
ਉਵੇਂ ਅਸੀਂ ਵੀ ਪਬਲਿਕ ਫਿਗਰ ਹਾਂ, ਸਾਨੂੰ ਵੀ ਦੇਣਾ ਹੀ ਪੈਣਾ ਸਪਸ਼ਟੀਕਰਨ ਯਾਰ।
ਹਾਂ।
ਸਪਸ਼ਟੀਕਰਨ ਇਹਦਾ ਮਤਲਬ ਇਹ ਨਹੀਂ ਵੀ ਤਰਲੇ ਕਰਨੇ ਆ, ਵੀ ਜੋ ਸੱਚ ਆ ਉਹ ਪਤਾ ਹੋਵੇ।